ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਵਿੱਚ ਪੰਜਾਬ ਪੁਲਿਸ ਨੇ ਸਵੇਰ ਤੋਂ ਹਰ ਪਿੰਡ ਵਿੱਚ ਤਲਾਸ਼ੀ ਅਤੇ ਚੈਕਿੰਗ ਕੀਤੀ ਗਈ। ਦੋ ਲੱਖ ਰੁਪਏ ਦੀ ਡਰੱਗ ਮਨੀ ਅਤੇ ਨਸ਼ੀਲੇ ਪਦਾਰਥ ਸ਼ਰਾਬ ਦੇ ਚਾਰ ਕੇਸ ਬਰਾਮਦ ਕੀਤੇ ਗਏ ਅਤੇ ਹੁਣ ਤੱਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜਾਣਕਾਰੀ ਡੀਆਈਜੀ ਏਕੇ ਮਲੋਜ਼ਾ ਨੇ ਦਿੱਤੀ, ਜਿੱਥੇ ਕਿ ਪੂਰੇ ਤਰਨਤਾਰਨ ਜ਼ਿਲ੍ਹੇ ਵਿੱਚ ਅੱਜ ਸਵੇਰੇ ਅੱਠ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਤਲਾਸ਼ੀ ਜਾਰੀ ਰਹੀ, ਜਿੱਥੇ ਕਿ ਪੂਰੇ ਪੰਜਾਬ ਵਿੱਚ ਸਰਚ ਅਭਿਆਨ ਚੱਲ ਰਿਹਾ ਹੈ। ਇਸ ਮੌਕੇ ਏਕੇ ਕਪੂਰ ਐਸਐਸਪੀ ਅਤੇ ਡੀਐਸਪੀ ਸਤਨਾਮ ਸਿੰਘ, ਐਸਪੀ ਦੇਵ ਸਿੰਘ ਵੀ ਸ਼ਾਮਿਲ ਸਨ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਤੇ ਡੀਜੀਪੀ ਸਾਹਿਬ ਦੀ ਹਦਾਇਤ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਡਰੱਗਸ ਦੇ ਸਮਗਲਰਸ ਹੈ, ਇਹਨਾਂ ਦੇ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਾਰੇ ਸੀਨੀਅਰ ਅਫਸਰ ਦੀ ਡਿਊਟੀ ਲੱਗੀ ਹੈ ਤੇ ਮੈਂ ਅੱਜ ਤਰਨਤਾਰਨ ਜ਼ਿਲ੍ਹੇ 'ਚ ਆਇਆ ਤੇ ਐਸਐਸਪੀ ਸਾਹਿਬ ਮੇਰੇ ਨਾਲ ਹੈ। ਅਸੀਂ ਆ ਹਰੀਕੇ ਪਿੰਡ ਨੂੰ ਖੁਦ ਮੈਂ ਚੈੱਕ ਕੀਤਾ ਹੈ ਤੇ ਇੱਥੇ ਜਿਹੜੀ ਹੁਣ ਤੱਕ ਡਿਸਟ੍ਰਿਕਟ ਤਰਨਤਾਰਨ ਜਿਹੜੀ ਰਿਕਵਰੀ ਹੋਈ ਹੈ, ਅਹ, ਚਾਰ ਮੁਕੱਦਮੇ ਤਾਂ ਐਕਸਾਈਜ਼ ਦੇ ਹੈ, ਤਿੰਨ ਐਨਡੀਪੀਐਸ ਕੇਸ ਹੋਇਆ ਹੈ, ਇੱਕ ਪੀਓ ਨੂੰ ਵੀ ਅਰੈਸਟ ਕੀਤਾ ਹੈ ਤੇ ਇਸ ਤੋਂ ਇਲਾਵਾ ਅਹ, ਸਵਾ ਦੋ ਲੱਖ ਦੇ ਕਰੀਬ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਬਾਕੀ ਜਿਹੜਾ ਇਹ ਕੈਂਪੇਨ ਹੈ, ਇਹ ਸਵੇਰੇ ਅੱਠ ਵਜੇ ਸ਼ੁਰੂ ਹੋਈ ਸੀ ਤੇ ਦੋ ਵਜੇ ਤੱਕ ਚੱਲੇਗੀ। ਤੋ ਜਿਹੜੀ ਵੀ ਕੋਈ ਫਾਈਨਲ ਰਿਕਵਰੀ ਹੋਈ, ਇਹ ਅਹ, ਤੁਹਾਨੂੰ ਫਿਰ ਨੋਟਿਸ 'ਚ ਲਿਆਂਦਾ ਜਾਏਗਾ। ਤੇ ਇਹ ਇਹਦੇ ਵਿੱਚ ਚਾਰ ਸਬ ਡਿਵੀਜ਼ਨਾਂ ਪੈਂਦੀਆਂ ਤਰਨਤਾਰਨ ਦੇ ਵਿੱਚ ਤੇ ਟੋਟਲ ਪੰਜ ਸੌ ਪੰਜਾਹ ਦੇ ਕਰੀਬ ਬੰਦੇ ਅੱਜ ਜਿਹੜਾ ਕਾ- ਅਹ, ਕੈਸੋ ਚੱਲ ਰਿਹਾ ਹੈ, ਉਹਦੇ 'ਚ ਪੂਰੇ ਪੰਜ ਸੌ ਪੰਜਾਹ ਬੰਦੇ ਇਨਵੋਲਵ ਹੈ। ਸਾਰੇ ਗਜ਼ਟਡ ਅਫਸਰ, ਐਸਐਚਓ, ਹੋਰ ਐਨਜੀਓ, ਓਆਰ, ਸਾਰੀ ਫੋਰਸ ਇਹਦੇ ਚ ਲੱਗੀ ਹੋਈ ਹੈ ਤੇ ਬੜੇ ਅੱਛੇ ਰਿਜ਼ਲਟ ਆਉਣ ਦੀ ਉਮੀਦ ਹੈ।